ਸ਼ਰਾਬ ਦੇ ਨਸ਼ੇ ਵਿੱਚ ਟੱਲੀ ਇੱਕ ਕੁੜੀ ਨੇ ਪੁਲਿਸ ਵਾਲਿਆਂ ਨੂੰ ਭੜਥੂ ਪਾ ਦਿੱਤਾ। ਟ੍ਰੈਫਿਕ ਪੁਲਿਸ ਦੀ ਗਲਤੀ ਸਿਰਫ ਐਨੀ ਸੀ ਕਿ ਉਸਨੇ ਕਾਰ ਨੂੰ ਰੋਕ ਲਿਆ ਸੀ, ਜਿਸ ਵਿੱਚ ਇੱਕ ਕੁੜੀ ਦੋ ਮੁੰਡਿਆਂ ਨਾਲ ਸਵਾਰ ਸੀ। ਪੁਲਿਸ ਮੁਤਾਬਿਕ ਕਾਰ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ, ਪਰ ਇਸ ਕੁੜੀ ਨੂੰ ਦੇਖੋ ਜਿਹੜੀ ਆਪਣੀ ਅਤੇ ਆਪਣੇ ਦੋਸਤ ਦੀ ਗਲਤੀ ਮੰਨਣ ਦੀ ਬਜਾਏ ਪੁਲਿਸ ਨੂੰ ਹੀ ਮੌਕੇ ਤੇ ਡਿਊਟੀ ਦਾ ਪਾਠ ਪੜਾਉਣ ਲੱਗੀ।
हम लोग यहाँ से क्रॉस हो रहे हैं, यहाँ से छत्तीस गाड़ियाँ क्रॉस हो रही है, उनको तो स्टॉप किया जाता नहीं आपको। मेरी फैमिली मेरे पीछे खड़ी है, मैं नंगे पाँव आई हूँ जानबूझ के, मैं हील्स अपनी उतार के आई हूँ स्पेशली क्योंकि मेरे फ्रेंड्स को, या मेरे फ्रेंड्स है या श्योर ऑब्वियसली बात है, क्या हो गया, फ्रेंड्स ने की हुई है, ऐसे छत्तीस दुनिया गुजर रही है, सिस्टम बजाती हुई निकल रही है कि आप बताइए मुझे क्या बात हो गई है।
ड्रिंक्स ड्रिंक्स की
ठीक है, हमने ड्रिंक की हुई है, हमने कोई ओवर तो भी नहीं किया, कुछ भी नहीं किया, रोकते चलान करते जो भी था लाइसेंस लेते, और लाइसेंस देखने से पहले चाबी निकाल के सीधा इधर ऑफिस में आए हैं।
ਪੁਲਿਸ ਨੇ ਕਾਫੀ ਚਿਰ ਚੱਲੀ ਬਹਿਸ ਤੋਂ ਬਾਅਦ ਆਖਰਕਾਰ ਕਾਰ ਡਰਾਈਵਰ ਦਾ ਮੈਡੀਕਲ ਕਰਵਾ ਕੇ ਕਾਰ ਦਾ ਚਾਲਾਨ ਕਰ ਦਿੱਤਾ।
रूटीन में चेकिंग हो रही थी, एक गाड़ी रोकी गई, इसमें जो ड्राइवर था उसने शराब पी रखी थी, उसको रोक के उसका मेडिकल करवा के चालान किया गया।
ਕਾਨੂੰਨ ਦੀ ਕਿਸੇ ਵੀ ਕਿਤਾਬ ਵਿੱਚ ਕੁੜੀ ਦੇ ਸ਼ਰਾਬ ਪੀਣ ਤੇ ਪਾਬੰਦੀ ਨਹੀਂ ਹੈ ਅਤੇ ਨਾ ਹੀ jagbani ਦਾ ਇਸ ਖਬਰ ਨੂੰ ਦਿਖਾਉਣ ਦਾ ਮਕਸਦ ਕੁੜੀ ਦਾ ਤਮਾਸ਼ਾ ਬਣਾਉਣਾ ਹੈ। ਅਸੀਂ ਇਹ ਖਬਰ ਸਿਰਫ ਇਸ ਲਈ ਵਿਖਾ ਰਹੇ ਹਾਂ ਤਾਂ ਕਿ ਆਪਣੀਆਂ ਧੀਆਂ ਭੈਣਾਂ ਨੂੰ ਲੈ ਕੇ ਸੁਚੇਤ ਹੋ ਸਕਣ। ਔਰਤ ਦਾ ਸ਼ਰਾਬ ਪੀਣਾ ਭਾਵੇਂ ਕਾਨੂੰਨਨ ਅਪਰਾਧ ਨਾ ਹੋਵੇ, ਪਰ ਕੁੜੀ ਦਾ ਇਸ ਤਰੀਕੇ ਨਾਲ ਸ਼ਰਾਬ ਪੀ ਕੇ ਸੜਕ ਤੇ ਉਲਝਣਾ ਵੀ ਸਮਾਜਿਕ ਤੌਰ ਤੇ ਸਹੀ ਤਾਂ ਨਹੀਂ ਕਿਹਾ ਜਾ ਸਕਦਾ। ਸੋਲਨ ਤੋਂ।